ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿੰਦੇ ਹੋ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ Jaito ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਪਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਇਆ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।
ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿੰਦੇ ਹੋ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ Jaito ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਪਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਇਆ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।
ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਗੇ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ ਜੈਤੋ ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਪਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਚਾਅ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਹੈਗੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਏਗਾ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।
ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਗੇ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ ਜੈਤੋ ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਪਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਚਾਅ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਹੈਗੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਏਗਾ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।
ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ Jaito ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਹੋਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਚਾਅ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਇਆ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।
ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ, ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ?
ਇਹ ਨਗਰ ਕੀਰਤਨ ਪਹਿਲੀ ਪਾਤਸ਼ਾਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 556ਵੇਂ ਅਵਤਾਰ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੋਂ ਕੱਢਿਆ ਗਿਆ, ਜੋ ਕਿ ਸਾਰੇ ਸ਼ਹਿਰ ਦੇ ਮੁੱਖ ਹੁੰਦਾ ਹੋਇਆ Jaito ਪਿੰਡ ਅਤੇ ਸਮਾਪਤੀ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਸਥਾਨ ਤੇ ਹੋਵੇਗੀ, ਜਿਸ ਦਾ ਅਖੰਡ ਪਾਠ ਦਾ ਭੋਗ ਮਿਤੀ 5 ਨਵੰਬਰ ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿਕਾਣਾ ਬਾਬਾ ਜਗਤਾ ਜੀ ਹੋਵੇਗਾ ਅਤੇ ਕਥਾ ਕੀਰਤਨ ਹੋਵੇਗਾ। ਉਪਰੰਤ ਗੁਰੂ ਕਾ ਲੰਗਰ ਤੋਂ ਵਰਤਾਇਆ ਜਾਵੇਗਾ।
ਕੀਰਤਨ ਸਜਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਹਰ ਸਾਲ ਹੀ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਨਿਰੰਕਾਰੀ ਜੋਤ, ਉਹਨਾਂ ਦਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ, ਤੇ ਇਸ ਸਾਲ ਵੀ ਇਸੇ ਤਰ੍ਹਾਂ ਜਿਹੜਾ ਮਨਾਇਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਬਹੁਤ ਚਾਅ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਸ਼ਮੂਲੀਅਤ ਕੀਤੀ ਜਾਂਦੀ ਹੈ। ਗੱਤਕਾ, ਹੋਰ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਬਹੁਤ।
ਇਹ ਕਿੱਥੋਂ ਸਟਾਰਟ ਹੋਇਆ ਤੇ ਕਿੱਥੋਂ ਖਤਮ ਹੋਇਆ?
ਇਹ ਟਿਕਾਣਾ ਭਾਈ ਜਗਤਾ ਜੀ ਤੋਂ ਸਟਾਰਟ ਹੋ ਕੇ ਸਾਰੇ ਸ਼ਹਿਰ ਅਤੇ ਪਿੰਡ ਵਿੱਚ ਹੁੰਦਾ ਹੋਇਆ ਸਮਾਪਤੀ ਜਿਹੜੀ ਆ ਗੁਰਦੁਆਰਾ ਟਿਕਾਣਾ ਭਾਈ ਜਗਤਾ ਜੀ ਵਿਖੇ ਹੀ ਹੋਵੇਗੀ।